ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ, ਇਸ ਪੱਤੇ ਨੂੰ ਸ਼ੁੱਕਰਵਾਰ ਦੇ ਦਿਨ ਤੁਸੀਂ ਪਰਸ ਦੇ ਵਿੱਚ ਰੱਖ ਲਓਗੇ, ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੇ ਨਾਲ ਤੁਸੀਂ ਮਾਲਾ ਮਾਲ ਹੋ ਜਾਓਗੇ। ਧਨ ਦੀ ਪ੍ਰਾਪਤੀ ਦੇ ਲਈ ਇਹ ਉਪਾਅ ਹੈ ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸ਼ੁੱਕਰਵਾਰ ਵਾਲੇ ਦਿਨ ਕਰ ਸਕਦੇ ਹੋ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਰਾਤੋਂ ਰਾਤ ਕਰੋੜਪਤੀ ਬਣ ਜਾਓਗੇ ਤੇ ਇਹ ਇੱਕ ਪੱਤਾ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਨੂੰ ਦੂਰ ਕਰ ਦੇਵੇਗਾ। ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਗਰੀਬੀ ਹੋਵੇਗੀ, ਉਸ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਤੁਹਾਡੇ ਘਰ ਤੋਂ ਦੂਰ ਕਰਕੇ ਰੱਖ ਦੇਵੇਗਾ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਆਪਣੀ ਜ਼ਿੰਦਗੀ ਦੇ ਵਿੱਚ ਧਨ ਨੂੰ ਲੈ ਕੇ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਰਹਿੰਦੇ ਨੇ, ਜਾਂ ਧਨ ਦੀ ਕਮੀ ਹੈ, ਜਾਂ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਉਹ ਸਿਰਫ ਸ਼ੁੱਕਰਵਾਰ ਦੇ ਦਿਨ ਨੂੰ, ਕਿਸੇ ਵੀ ਸ਼ੁੱਕਰਵਾਰ ਨੂੰ ਆਪਣੇ ਘਰ ਦੇ ਵਿੱਚ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਪੱਤੇ ਨੂੰ ਲਿਆ ਕੇ ਆਪਣੇ ਪਰਸ ਦੇ ਵਿੱਚ ਰੱਖਣਾ ਹੈ, ਜਿਸ ਦੇ ਨਾਲ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਹੱਲ ਹੋ ਜਾਣਗੀਆਂ, ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਸੋ ਇਸੇ ਤਰ੍ਹਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ। ਸਾਧ ਸੰਗਤ ਜੀ, ਇਸ ਉਪਾਅ ਨੂੰ ਸਭ ਤੋਂ ਵੱਡੀ ਗੱਲ ਤੁਸੀਂ ਕਰ ਸ਼ੁੱਕਰਵਾਰ ਦੇ ਦਿਨ ਹੀ ਸਕਦੇ ਹੋ, ਭਾਵੇਂ ਕਿਸੇ ਵੀ ਸ਼ੁੱਕਰਵਾਰ ਨੂੰ ਕਰੋ, ਪਰ ਧਿਆਨ ਦੇ ਵਿੱਚ ਰੱਖਣ ਵਾਲੀ ਗੱਲ ਇਹ ਆ ਕਿ ਜੇਕਰ ਇਸ ਉਪਾਅ ਨੂੰ ਤੁਸੀਂ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਇਸ ਪੱਤੇ ਦਾ ਤੁਸੀਂ ਇਹ ਉਪਾਅ ਕਰਦੇ ਹੋ ਨਾ, ਤੇ ਫਿਰ ਤੁਹਾਨੂੰ ਰਿਜ਼ਲਟ ਸੌ ਪਰਸੈਂਟ ਮਿਲੇਗਾ ਇਸ ਉਪਾਅ ਦੇ ਨਾਲ। ਜਿਵੇਂ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਇਹ ਉਪਾਅ ਦੱਸਾਂਗੇ, ਸਾਡੇ ਦੱਸਣ ਦੇ ਮੁਤਾਬਕ ਜੇਕਰ ਤੁਸੀਂ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਧਨ ਦੀ ਜਿੰਨੀ ਵੀ ਕਮੀ ਹੈ ਉਹ ਸਾਰੀ ਦੂਰ ਹੋ ਜਾਵੇਗੀ। ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪੈਣਾ। ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਦੇਵੀ ਜੀ ਦੀ ਕਿਰਪਾ ਹੋਣ ਵਾਲੀ ਹੈ, ਕਿਉਂਕਿ ਇਹ ਉਪਾਅ ਹੈ ਜਿਹੜਾ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਹੋਣ ਵਾਲਾ ਹੈ।
ਇਸ ਉਪਾਅ ਨੂੰ ਕਰਨ ਦੇ ਨਾਲ ਮਨੁੱਖ ਦੀ ਜੋ ਵੀ ਪੈਸੇ ਨੂੰ ਲੈ ਕੇ ਜਾਂ ਉਹਨਾਂ ਦੇ ਸਿਰ ਤੇ ਕਰਜ਼ਾ ਚੜਿਆ ਹੋਇਆ, ਇਹ ਸਾਰੀ ਪ੍ਰੋਬਲਮ ਹੈ ਜਿਹੜੀ ਦੂਰ ਹੋ ਜਾਂਦੀ। ਜਿਨ੍ਹਾਂ ਨੇ ਇਸ ਉਪਾਅ ਨੂੰ ਕੀਤਾ ਹੈ, ਉਹਨਾਂ ਨੂੰ ਇਸ ਉਪਾਅ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਹੈ ਤੇ ਜਿਨ੍ਹਾਂ ਨੇ ਇਸ ਉਪਾਅ ਨੂੰ ਨਹੀਂ ਕੀਤਾ, ਉਹ ਇੱਕ ਵਾਰ ਜ਼ਰੂਰ ਕਰਕੇ ਦੇਖਣ ਤੇ ਉਹਨਾਂ ਨੂੰ ਫਰਕ ਆਪਣੇ ਆਪ ਆਪਣੀ ਜ਼ਿੰਦਗੀ ਦੇ ਵਿੱਚ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਅੱਜ ਦੇ ਸਮੇਂ ਦੇ ਵਿੱਚ ਸਾਧ ਸੰਗਤ ਜੀ, ਹਰ ਇੱਕ ਵਿਅਕਤੀ ਇਹ ਚਾਹੁੰਦਾ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਪੈਸਾ ਕਮਾਵੇ, ਆਪਣੇ ਬੱਚਿਆਂ ਦੇ, ਆਪਣੀ ਫੈਮਿਲੀ ਮੈਂਬਰ ਦੇ ਤੇ ਆਪਣੇ ਸੁਪਨੇ ਪੂਰੇ ਕਰੇ। ਆਪਣੇ ਸੁਪਨਿਆਂ ਨੂੰ ਲੈ ਕੇ, ਫਿਊਚਰ ਨੂੰ ਲੈ ਕੇ ਬਹੁਤ ਜ਼ਿਆਦਾ ਸੋਚ ਹੁੰਦੀ ਹੈ, ਜਿਸ ਨੂੰ ਪੂਰਾ ਕਰਨ ਦੇ ਲਈ ਸਾਨੂੰ ਪੈਸੇ ਦੀ ਜ਼ਰੂਰਤ ਹੁੰਦੀ ਹੈ ਤੇ ਪੈਸਾ ਹਰ ਇੱਕ ਮਨੁੱਖ ਦੀ ਜ਼ਰੂਰਤ ਹੈ, ਭਾਵੇਂ ਉਹ ਅਮੀਰ ਹੈ ਤੇ ਭਾਵੇਂ ਉਹ ਗਰੀਬ ਹੈ। ਅੱਜ ਕੱਲ੍ਹ ਦਾ ਸਮਾਂ ਇਹੋ ਜਿਹਾ ਹੈ ਸਾਧ ਸੰਗਤ ਜੀ ਕਿ ਪੈਸੇ ਤੋਂ ਬਿਨਾਂ ਆਪਣੀ ਕੋਈ ਇੱਜ਼ਤ ਵੀ ਨਹੀਂ ਕਰਦਾ। ਕਦੇ-ਕਦੇ ਕੀ ਹੁੰਦਾ ਹੈ ਕਿ ਸਾਡੀ ਵਧੀਆ ਜੌਬ ਲੱਗੀ ਹੁੰਦੀ ਹੈ, ਸਾਡਾ ਕਾਰੋਬਾਰ ਵੀ ਵਧੀਆ ਹੁੰਦਾ ਹੈ, ਸਾਡਾ ਜੋ ਵੀ ਬਿਜ਼ਨਸ ਹੁੰਦਾ ਉਸ ਦੇ ਵਿੱਚ ਵਧੀਆ ਕਾਰੋਬਾਰ ਚੱਲਦਾ ਹੈ, ਪਰ ਅਚਾਨਕ ਹੀ ਸਾਡੀ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡੇ ਕਾਰੋਬਾਰ ਰੁਕਣੇ ਸ਼ੁਰੂ ਹੋ ਜਾਂਦੇ ਨੇ, ਜਿਸ ਦੇ ਨਾਲ ਸਾਨੂੰ ਆਰਥਿਕ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਹਾਲਾਤ ਇਸ ਤਰ੍ਹਾਂ ਦੇ ਪੈਦਾ ਹੋ ਜਾਂਦੇ ਨੇ ਕਿ ਸਾਡੇ ਘਰ ਦੇ ਵਿੱਚ ਧਨ ਦੀ ਇੰਨੀ ਕਮੀ ਆ ਜਾਂਦੀ ਹੈ ਕਿ ਸਾਡੇ ਘਰ ਦੇ ਤਿਜੋਰੀ ਹੈ ਜਿਹੜੀ ਉਹ ਖਾਲੀ ਹੋ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚੋਂ ਇੱਕ ਰੁਪਏ ਮਿਲਣਾ ਵੀ ਮੁਸ਼ਕਲ ਹੋ ਜਾਂਦਾ ਹੈ। ਸਾਧ ਸੰਗਤ ਜੀ, ਤੁਸੀਂ ਵੀ ਦੇਖਿਆ ਹੋਣਾ ਹੈ ਕਿ ਕਈ ਵਾਰ ਆਪਣੇ ਘਰ ਦੇ ਵਿੱਚ ਹੁੰਦਾ ਹੈ, ਕਈ ਵਾਰ ਇਸ ਤਰ੍ਹਾਂ ਦਾ ਸਮਾਂ ਆਉਂਦਾ ਹੈ ਕਿ ਆਪਣੇ ਘਰ ਦੇ ਵਿੱਚ ਇੱਕ ਰੁਪਇਆ ਵੀ ਨਹੀਂ ਲੱਭਦਾ। ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਣਾ ਰੁਕ ਜਾਂਦਾ ਹੈ, ਇੱਕ ਰੁਪਏ ਤੱਕ ਵੀ ਨਹੀਂ ਮਿਲਦਾ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਪਰੇਸ਼ਾਨੀ ਹੈ ਤੇ ਜਾਂ ਫਿਰ ਤੁਹਾਡੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਿਆ ਕਿ ਤੁਹਾਨੂੰ ਕਿਸ ਲੋਕਾਂ ਤੋਂ ਜਾਂ ਫਿਰ ਕਿਸੇ ਭੈਣ ਭਰਾਵਾਂ ਤੋਂ ਪੈਸਾ ਉਧਾਰ ਲੈ ਮੰਗਣਾ ਪੈ ਰਿਹਾ ਹੈ, ਪਰ ਤੁਹਾਨੂੰ ਉਧਾਰ ਮੰਗਣ ਤੇ ਵੀ ਪੈਸਾ ਨਹੀਂ ਮਿਲ ਰਿਹਾ, ਤਾਂ ਸਾਧ ਸੰਗਤ ਜੀ, ਤੁਹਾਨੂੰ ਇਸ ਉਪਾਅ ਨੂੰ ਫਿਰ ਜ਼ਰੂਰ ਕਰਨਾ ਚਾਹੀਦਾ ਹੈ। ਤੇ ਇਸ ਉਪਾਅ ਨੂੰ ਕਿਹੜੇ ਸਮੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਇਸ ਨੂੰ ਧਿਆਨ ਦੇ ਨਾਲ ਸੁਣ ਕੇ ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਹੀ ਇਸ ਉਪਾਅ ਨੂੰ ਕਰਿਓ, ਤੁਹਾਨੂੰ ਇਸ ਉਪਾਅ ਦੇ ਨਾਲ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੇਗਾ। ਜੇਕਰ ਗੱਲ ਕਰੀਏ ਤਾਂ ਸਾਧ ਸੰਗਤ ਜੀ, ਪਿੱਪਲ ਦੇ ਦਰਖਤ ਦੀ ਪੂਜਾ ਵੀ ਕੀਤੀ ਜਾਂਦੀ ਹੈ। ਕਈ ਧਰਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਉਹ ਕਰਦੇ ਨੇ ਤੇ ਪਿੱਪਲ ਦੇ ਦਰਖਤ ਦੀ ਪੂਜਾ ਕਰਨ ਦੇ ਨਾਲ ਸ਼ਨੀ ਦੇਵ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਤੇ ਜੇਕਰ ਸਾਡੇ ਗ੍ਰਹਿਆਂ ਦੇ ਵਿੱਚ ਕੋਈ ਦੋਸ਼ ਚੱਲ ਰਹੇ ਹੁੰਦੇ ਨੇ, ਕੋਈ ਮੁਸ਼ਕਲ ਚੱਲ ਰਹੀ ਹੁੰਦੀ ਏ ਤੇ ਉਹ ਵੀ ਦੂਰ ਹੋ ਜਾਂਦੀ ਏ। ਤੇ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ ਨਾ, ਤੇ ਤੁਹਾਨੂੰ ਪਿੱਪਲ ਦੇ ਦਰਖਤ ਦੇ ਇਹ ਉਪਾਅ ਜ਼ਰੂਰ ਕਰਨੇ ਚਾਹੀਦੇ ਨੇ, ਇਸ ਦੇ ਨਾਲ ਵੀ ਬਹੁਤ ਫਾਇਦੇ ਹੁੰਦੇ ਨੇ।
ਅੱਜ ਦਾ ਜੋ ਇਹ ਉਪਾਅ ਕਰਨਾ ਹੈ ਸਾਧ ਸੰਗਤ ਜੀ, ਇਹ ਤੁਸੀਂ ਪਿੱਪਲ ਦੇ ਦਰਖਤ ਦੇ ਪੱਤੇ ਦੇ ਨਾਲ ਹੀ ਕਰਨਾ ਹੈ ਤੇ ਜੇਕਰ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰੋਗੇ ਤਾਂ ਇਹ ਉਪਾਅ ਤੁਹਾਨੂੰ ਨਾ ਕਰੋੜਪਤੀ ਬਣਾ ਦੇਵੇ ਤਾਂ ਤੁਸੀਂ ਸਾਨੂੰ ਕਹਿ ਦੇਣਾ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਕੋਈ ਗ੍ਰਹਿ ਦੋਸ਼ ਹੈ, ਗ੍ਰਹਿ ਦੋਸ਼ ਹੋਣ ਦੇ ਕਰਕੇ ਵੀ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚ ਧਨ ਦੀ ਕਮੀ ਆਉਂਦੀ ਹੈ, ਸਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਪੈਂਦੀਆਂ ਨੇ। ਇਸੇ ਤਰ੍ਹਾਂ ਜੇ ਤੁਹਾਡੀ ਕੁੰਡਲੀ ਦੇ ਵਿੱਚ ਕੋਈ ਗ੍ਰਹਿ ਦੋਸ਼ ਹੈ ਨਾ, ਉਹ ਤੁਹਾਡੇ ਕੰਮ ਦੇ ਵਿੱਚ ਰੁਕਾਵਟ ਜ਼ਰੂਰ ਪਾਉਂਦਾ ਹੈ, ਤਾਂ ਉਹ ਜਿਹੜੇ ਤੁਹਾਡੇ ਜਿੰਨੇ ਵੀ ਗ੍ਰਹਿ ਦੋਸ਼ ਹੋਣਗੇ ਕੁੰਡਲੀ ਦੇ ਵਿੱਚ, ਉਹ ਵੀ ਸਾਰੇ ਦੂਰ ਹੋ ਜਾਣਗੇ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਨਾਲ ਕਰੋਗੇ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਹੈ ਪਿੱਪਲ ਦਾ ਪੱਤਾ, ਤੇ ਜੋ ਪਿੱਪਲ ਦਾ ਪੱਤਾ ਤੁਸੀਂ ਲੈ ਰਹੇ ਹੋ ਨਾ, ਉਹ ਫਟਿਆ ਹੋਇਆ ਨਹੀਂ ਹੋਣਾ ਚਾਹੀਦਾ, ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ। ਤੇ ਪਿੱਪਲ ਦੇ ਪੱਤੇ ਨੂੰ ਪਹਿਲਾਂ ਤੁਸੀਂ ਸਾਫ਼ ਸੁਥਰੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਓ ਤੇ ਧੋਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਪੱਤੇ ਨੂੰ ਇੱਕ ਵਾਰ ਗੰਗਾ ਜਲ ਦੇ ਨਾਲ ਵੀ ਚੰਗੀ ਤਰ੍ਹਾਂ ਸਾਫ਼ ਕਰ ਲਓ, ਕਿਉਂਕਿ ਗੰਗਾ ਜਲ ਨੂੰ ਬਹੁਤ ਹੀ ਜ਼ਿਆਦਾ ਉੱਤਮ ਮੰਨਿਆ ਜਾਂਦਾ ਹੈ। ਤੇ ਜਦੋਂ ਅਸੀਂ ਪਿੱਪਲ ਦੇ ਪੱਤੇ ਦਾ ਕੋਈ ਵੀ ਉਪਾਅ ਕਰਦੇ ਹਾਂ ਤੇ ਉਸ ਦੇ ਵਿੱਚ ਗੰਗਾ ਜਲ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤਰ੍ਹਾਂ ਗੰਗਾ ਜਲ ਦੇ ਨਾਲ ਵੀ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਜੇਕਰ ਪਾਠ ਪੂਜਾ ਵਾਲਾ ਸਥਾਨ ਹੈ ਤਾਂ ਉੱਥੇ, ਜਾਂ ਫਿਰ ਮਾਤਾ ਲਕਸ਼ਮੀ ਜੀ ਦੀ ਤੁਹਾਡੇ ਘਰ ਵਿੱਚ ਮੂਰਤੀ ਹੈਗੀ ਹੈ ਤਾਂ ਤੁਸੀਂ ਇਸ ਪੱਤੇ ਨੂੰ ਸ਼ੁੱਕਰਵਾਰ ਦੇ ਦਿਨ ਤੁਸੀਂ ਮਾਤਾ ਲਕਸ਼ਮੀ ਜੀ ਦੀ ਮੂਰਤੀ ਦੇ ਅੱਗੇ ਰੱਖ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਮੂਰਤੀ ਨਹੀਂ ਹੈਗੀ ਤਾਂ ਤੁਸੀਂ ਜਿਹੜਾ ਪਾਠ ਪੂਜਾ ਵਾਲਾ ਸਥਾਨ ਬਣਾਇਆ ਉੱਥੇ ਰੱਖ ਸਕਦੇ ਹੋ। ਸ਼ੁੱਕਰਵਾਰ ਦੇ ਦਿਨ ਸਾਰਾ ਦਿਨ ਅਤੇ ਰਾਤ ਉੱਥੇ ਹੀ ਪੱਤੇ ਨੂੰ ਪਏ ਰਹਿਣ ਦੇਣਾ ਤੇ ਸ਼ਨੀਵਾਰ ਦੇ ਦਿਨ ਤਿੰਨ ਵਾਰ ਤੁਸੀਂ ਸ਼ਰੀਮ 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 ਕਰਕੇ ਬੋਲਣਾ ਹੈ ਤੇ ਇਸ ਪੱਤੇ ਨੂੰ ਤੁਸੀਂ ਚੁੱਕ ਕੇ ਆਪਣੇ ਪਰਸ ਦੇ ਵਿੱਚ ਪਾ ਲੈਣਾ ਹੈ। ਜਿਹੜਾ ਪਰਸ ਤੁਸੀਂ ਹਮੇਸ਼ਾ ਸ਼ਹਿਰ ਜਾਂ ਫਿਰ ਕਿਤੇ ਵੀ ਜਾਂਦੇ ਹੋ ਤਾਂ ਉਹ ਪਰਸ ਦਾ ਤੁਸੀਂ ਯੂਜ਼ ਕਰਦੇ ਹੋ, ਉਸ ਪਰਸ ਦੇ ਵਿੱਚ ਇਸ ਪੱਤੇ ਨੂੰ ਤੁਸੀਂ ਪਾ ਕੇ ਰੱਖ ਲੈਣਾ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ ਜੇਕਰ ਤੁਸੀਂ ਇਹ ਸ਼ਰੀਮ ਨਹੀਂ ਬੋਲਣਾ ਚਾਹੁੰਦੇ ਜਾਂ ਫਿਰ ਬੋਲਣ ਦੇ ਲੱਗਿਆਂ ਤੁਸੀਂ ਭੁੱਲ ਜਾਂਦੇ ਹੋ ਜਾਂ ਫਿਰ ਤੁਸੀਂ ਬੋਲਣਾ ਹੀ ਨਹੀਂ ਚਾਹੁੰਦੇ, ਤਾਂ ਇਸ ਪੱਤੇ ਨੂੰ ਤੁਸੀਂ ਪਰਸ ਦੇ ਵਿੱਚ ਪਾਉਣ ਸਮੇਂ ਮਾਤਾ ਲਕਸ਼ਮੀ ਜੀ ਦਾ ਧਿਆਨ ਧਰ ਕੇ ਤੁਸੀਂ ਉਹ ਵਰਡ ਬੋਲੇ ਤੋਂ ਬਿਨਾਂ ਵੀ ਪਾ ਸਕਦੇ ਹੋ। ਜਿਸ ਦਿਨ ਤੋਂ ਤੁਸੀਂ ਇਸ ਪੱਤੇ ਨੂੰ ਆਪਣੇ ਪਰਸ ਦੇ ਵਿੱਚ ਰੱਖ ਲਓਗੇ, ਉਸੇ ਦਿਨ ਤੋਂ ਕੁਝ ਦਿਨ ਮਗਰੋਂ ਹੀ ਦੇਖੋਗੇ ਤੁਸੀਂ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਨਹੀਂ ਆਵੇਗੀ, ਤੁਹਾਡਾ ਇਹ ਪਰਸ ਪੈਸਿਆਂ ਦੇ ਨਾਲ ਭਰਿਆ ਰਹੇਗਾ।
ਇਹ ਸੀ ਪਹਿਲਾ ਉਪਾਅ। ਤੇ ਦੂਸਰਾ ਉਪਾਅ ਸਾਧ ਸੰਗਤ ਜੀ, ਜਿਹੜਾ ਤੁਸੀਂ ਕਈ ਲੋਕ ਕਹਿੰਦੇ ਆ ਕਿ ਉਹਨਾਂ ਦੇ ਸਿਰ ਤੇ ਕਾਫੀ ਜ਼ਿਆਦਾ ਕਰਜ਼ਾ ਚੜ੍ਹ ਗਿਆ ਤੇ ਉਹਨਾਂ ਦੇ ਦਰਵਾਜ਼ੇ ਤੇ ਹਰ ਦਿਨ ਪੈਸੇ ਲੈਣ ਲਈ ਲੋਕ ਖੜ੍ਹੇ ਰਹਿੰਦੇ ਨੇ। ਦੇਖੋ, ਕੋਈ ਵੀ ਸ਼ੌਂਕ ਦੇ ਲਈ ਕਿਸੇ ਤੋਂ ਉਧਾਰ ਪੈਸਾ ਨਹੀਂ ਲੈਂਦਾ। ਜਦੋਂ ਕਿਸੇ ਦੇ ਕੋਲ ਧਨ ਦੀ ਕਮੀ ਆਉਂਦੀ ਜਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਤਾਂ ਉਹ ਮਨੁੱਖ ਕਰਜ਼ਾ ਲੈਂਦਾ ਹੈ। ਤੇ ਜਿਨ੍ਹਾਂ ਦੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਹੈ, ਇਹ ਉਪਾਅ ਉਹਨਾਂ ਦੇ ਲਈ ਕਰਨਾ, ਇਹ ਵੀ ਤੁਸੀਂ ਪਿੱਪਲ ਦੇ ਪੱਤੇ ਦੇ ਨਾਲ ਹੀ ਹੈ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੈ। ਮੰਗਲਵਾਰ ਦੇ ਦਿਨ ਤੁਸੀਂ ਇੱਕ ਪਿੱਪਲ ਦਾ ਪੱਤਾ ਲੈ ਲੈਣਾ ਹੈ ਤੇ ਉਸ ਪੱਤੇ ਦੇ ਉੱਪਰ ਤੁਸੀਂ ਭਗਵਾਨ ਰਾਮ ਦਾ ਨਾਮ ਲਿਖਣਾ ਹੈ। ਨਾਮ ਲਿਖਣ ਤੋਂ ਬਾਅਦ ਦੇ ਵਿੱਚ ਇਸ ਪੱਤੇ ਨੂੰ ਤੁਸੀਂ ਆਪਣੇ ਘਰ ਦੇ ਪਾਠ ਪੂਜਾ ਦੇ ਸਥਾਨ ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਹਨੂੰਮਾਨ ਜੀ ਦੀ ਫੋਟੋ ਜਾਂ ਮੂਰਤੀ ਉਹਦੇ ਸਾਹਮਣੇ ਜਾਂ ਫਿਰ ਭਗਵਾਨ ਰਾਮ ਜੀ ਦੀ ਫੋਟੋ ਹੈ ਤਾਂ ਉਸ ਦੇ ਸਾਹਮਣੇ। ਤਾਂ ਮੰਗਲਵਾਰ ਦੇ ਦਿਨ ਤੁਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਸਾਰੀ ਰਾਤ ਉੱਥੇ ਇਸ ਪੱਤੇ ਨੂੰ ਪਿਆ ਰਹਿਣ ਦੇਣਾ ਹੈ। ਤਾਂ ਉਸ ਤੋਂ ਅਗਲੇ ਦਿਨ ਇਸ ਪੱਤੇ ਨੂੰ ਤੁਸੀਂ ਚੁੱਕ ਕੇ ਆਪਣੇ ਪਰਸ ਦੇ ਵਿੱਚ ਰੱਖ ਲੈਣਾ ਹੈ। ਇਹ ਉਪਾਅ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਸਿਰਫ ਇੱਕ ਦੋ ਮਹੀਨੇ ਨਹੀਂ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੇ ਵੀ ਕਿਸੇ ਤੋਂ ਕਰਜ਼ਾ ਨਹੀਂ ਲੈਣਾ ਪਏਗਾ ਤੇ ਨਾ ਹੀ ਕਦੇ ਉਧਾਰ ਲੈਣਾ ਪਵੇਗਾ ਪੈਸਾ, ਕਿਉਂਕਿ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਹੀ ਨਹੀਂ ਆਵੇਗੀ। ਇਹ ਸੀ ਦੂਸਰਾ ਉਪਾਅ। ਤੇ ਤੀਸਰਾ ਉਪਾਅ ਸਾਧ ਸੰਗਤ ਜੀ, ਜਿਸ ਨੂੰ ਕਰਨ ਦੇ ਨਾਲ ਤੁਹਾਡੀ ਹਰ ਇੱਕ ਇੱਛਾ ਮਨੋਕਾਮਨਾ, ਤੁਹਾਡੀ ਕੋਈ ਨਾ ਕੋਈ ਇੱਛਾ ਹੋਵੇਗੀ, ਹਰ ਇੱਕ ਮਨੁੱਖ ਦੀ ਹੁੰਦੀ ਏ, ਤੁਹਾਡੀ ਜਿੰਨੀ ਵੀ ਇੱਛਾਵਾਂ ਮਨੋਕਾਮਨਾ ਹੋਣਗੀਆਂ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ। ਜਿਵੇਂ ਕਿਸੇ ਦੀ ਇੱਛਾ ਹੁੰਦੀ ਹੈ ਕਿ ਸਾਨੂੰ ਗੱਡੀ ਮਿਲ ਜਾਵੇ ਜਾਂ ਕਿਸੇ ਦੀ ਇਹ ਇੱਛਾ ਹੁੰਦੀ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਮੈਂਬਰ ਬਿਮਾਰ ਹੁੰਦਾ ਉਹ ਠੀਕ ਹੋ ਜਾਵੇ। ਹਰ ਇੱਕ ਮਨੁੱਖ ਦੀ ਕੋਈ ਨਾ ਕੋਈ ਇੱਛਾ ਹੁੰਦੀ ਹੈ, ਇਸ ਦੇ ਨਾਲ ਤੁਹਾਡੀਆਂ ਸਾਰੀਆਂ ਇੱਛਾ ਪੂਰੀਆਂ ਹੋਣਗੀਆਂ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਮੰਗਲਵਾਰ ਦੇ ਦਿਨ ਪਿੱਪਲ ਦੇ ਗਿਆਰਾਂ ਪੱਤੇ ਲੈਣੇ ਨੇ। ਗਿਆਰਾਂ ਪੱਤੇ ਲੈਣ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਬਣਾ ਕੇ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਦੇ ਉੱਪਰ ਤੁਸੀਂ ਭਗਵਾਨ ਰਾਮ ਦਾ ਨਾਮ ਲਿਖਣਾ ਹੈ। ਜਿਵੇਂ ਹਰ ਇੱਕ ਪੱਤੇ ਦੇ ਉੱਪਰ ਤੁਸੀਂ ਰਾਮ ਰਾਮ ਕਰਕੇ ਲਿਖ ਲੈਣਾ ਹੈ ਤੇ ਜਾਂ ਫਿਰ ਜੈ ਸ਼੍ਰੀ ਰਾਮ ਵੀ ਲਿਖ ਸਕਦੇ ਹੋ। ਤੇ ਸਾਧ ਸੰਗਤ ਜੀ, ਇਹ ਜੋ ਨਾਮ ਲਿਖਣਾ ਤੁਸੀਂ ਇਹ ਸੰਧੂਰ ਦੇ ਨਾਲ ਪੱਤਿਆਂ ਦੇ ਉੱਪਰ ਤੁਸੀਂ ਨਾਮ ਲਿਖਣਾ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਨਾਮ ਲਿਖਣ ਤੋਂ ਬਾਅਦ ਦੇ ਵਿੱਚ ਇਹਨਾਂ ਗਿਆਰਾਂ ਪੱਤਿਆਂ ਦੀ ਤੁਸੀਂ ਮਾਲਾ ਬਣਾਉਣੀ ਹੈ ਤੇ ਇਹ ਮਾਲਾ ਤੁਸੀਂ ਮੌਲੀ ਦੀ ਵੀ ਬਣਾ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਮੌਲੀ ਹੈਗੀ ਆ ਤਾਂ ਤੁਸੀਂ ਉਸ ਦੀ ਬਣਾ ਲਓ, ਜੇਕਰ ਨਹੀਂ ਤਾਂ ਨਾਰਮਲ ਧਾਗੇ ਦੀ ਵੀ ਤੁਸੀਂ ਬਣਾ ਸਕਦੇ ਹੋ।
ਮਾਲਾ ਬਣਾਉਣ ਤੋਂ ਬਾਅਦ ਦੇ ਵਿੱਚ ਇਸ ਮਾਲਾ ਨੂੰ ਲੈ ਕੇ ਤੁਸੀਂ ਹਨੂਮਾਨ ਜੀ ਦੇ ਮੰਦਰ ਜਾਣਾ ਹੈ ਤੇ ਇਹ ਮਾਲਾ ਤੁਸੀਂ ਹਨੂਮਾਨ ਜੀ ਨੂੰ ਅਰਪਿਤ ਕਰਨੀ ਹੈ। ਹਨੂਮਾਨ ਜੀ ਨੂੰ ਤੁਸੀਂ ਇਹ ਮਾਲਾ ਪਹਿਨਾਉਣੀ ਹੈ ਜਾਂ ਫਿਰ ਉੱਥੇ ਪੰਡਤ ਹੋਣਗੇ, ਤੁਸੀਂ ਉਹਨਾਂ ਨੂੰ ਦੇ ਸਕਦੇ ਹੋ, ਉਹ ਹਨੂਮਾਨ ਜੀ ਨੂੰ ਪਹਿਨਾ ਦੇਣਗੇ। ਜੋ ਵੀ ਵਿਅਕਤੀ ਇਸ ਉਪਾਅ ਨੂੰ ਮੰਗਲਵਾਰ ਦੇ ਦਿਨ ਵਿਸ਼ਵਾਸ ਦੇ ਨਾਲ ਕਰ ਲੈਂਦਾ ਹੈ, ਸਾਧ ਸੰਗਤ ਜੀ, ਜੋ ਵੀ ਤੁਸੀਂ ਇੱਛਾ ਮੰਗੋਗੇ, ਜੋ ਵੀ ਮਨੋਕਾਮਨਾ ਤੁਹਾਡੀ ਹੋਵੇਗੀ, ਜੋ ਤੁਸੀਂ ਪ੍ਰੇ ਕਰੋਗੇ, ਉਹੀ ਤੁਹਾਡੀ ਇੱਛਾ ਮਨੋਕਾਮਨਾ ਇਸ ਉਪਾਅ ਨੂੰ ਕਰਨ ਦੇ ਨਾਲ ਪੂਰੀ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਹ ਸੀ ਤਿੰਨ ਉਪਾਅ ਜਿਹੜੇ ਬਹੁਤ ਹੀ ਸਰਲ ਤੇ ਸੌਖੇ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਬਿਨਾਂ ਕੋਈ ਇੱਕ ਵੀ ਰੁਪਏ ਖਰਚ ਕੀਤੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਇਸ ਛੋਟੇ ਜਿਹੇ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾ, ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਦੂਰ ਹੋ ਜਾਣਗੀਆਂ। ਪਰ ਕਰਨਾ ਇਸ ਉਪਾਅ ਨੂੰ ਧਿਆਨ ਦੇ ਨਾਲ, ਦੱਸੇ ਮੁਤਾਬਕ ਵਿਸ਼ਵਾਸ ਦੇ ਨਾਲ, ਫਿਰ ਹੀ ਇਸ ਉਪਾਅ ਦਾ ਤੁਹਾਨੂੰ ਫਾਇਦਾ ਹੋਵੇਗਾ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਵੀਡੀਓ ਨੂੰ ਕਿਰਪਾ ਕਰਕੇ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।